Cookie and cream sandwich. Cookie and cream ਮੇਰਾ ਫੇਵਰਟ ਫਲੇਵਰ ਆ। ਬਿਸਕੁਟ ਟਾਈਪ ਆ, ਜਿੱਦਾਂ ਬਾਰ ਨਹੀਂ ਹੁੰਦਾ, ਥੋੜਾ ਪਿਘਲ ਚ, ਪਤਾ ਨਹੀਂ ਜਾਮੀ ਵਾਲਾ ਗਿਆ ਜਗਾੜ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਆਏ ਸੀਗੇ ਜਗਰਾਉਂ ਸ਼ਹਿਰ, ਥੋੜਾ ਜਿਹਾ ਕੰਮ ਸੀ ਉਹਦੇ ਕਰਕੇ। ਤੇ ਮੌਸਮ ਤੁਹਾਨੂੰ ਪਤਾ ਹੀ ਆ, ਗਰਮ ਵਾਹਵਾ ਹੀ ਆ। ਤੇ ਮੇਰਾ ਖਾਣ ਨੂੰ ਦਿਲ ਕੀਤਾ icecream. ਇਸ ਕੰਪਨੀ ਦੀ icecream ਮੈਂ ਪਹਿਲਾਂ ਟਰਾਈ ਨਹੀਂ ਕੀਤੀ ਕਦੇ, ਫਸਟ ਟਾਈਮ ਕਰ ਰਿਹਾ। ਤੇ ਇਹ ਹੈਗੀ ਆ ਕੰਪਨੀ havmor, havmor icecream. ਇਹਨਾਂ ਦਾ ਇੱਕ ਆਪਾਂ ਲਿਆ cookie and cream sandwich. Cookie and cream ਮੇਰਾ ਫੇਵਰਟ ਫਲੇਵਰ ਆ। ਜਦੋਂ ਮੈਂ ਜਿਮ ਜੁਮ ਜਦੋਂ ਜੁਆਇਨ ਕਰਦਾ ਹੁੰਨਾ ਤਾਂ ਫਿਰ ਮੈਂ ਜ਼ਿਆਦਾਤਰ ਕੁਕੀ ਐਂਡ ਕਰੀਮ ਜਿਹੜਾ ਵੇ ਪ੍ਰੋਟੀਨ ਆ ਉਹੀ ਲੈਣਾ ਹੁੰਦਾ ਫਲੇਵਰ 'ਚ। ਤੇ ਅੱਜ ਆਪਾਂ ਜਿਹੜਾ ਇਹ ਸੈਂਡਵਿਚ ਆ ਉਹ ਲਿਆ ਏ ਕੁਕੀ ਐਂਡ ਕਰੀਮ, ਤੇ ਇੱਕ ਮੈਂ ਲਿਆ ਏ ਡਬਲ ਬੈਲਜੀਅਨ ਕੋਨ। ਠੀਕ ਹੈ ਜੀ, ਉਹਦਾ ਹੁਣ ਟੇਸਟ ਮੈਂ ਟੇਸਟ ਕਰਕੇ ਦੱਸੂੰਗਾ ਤੇ ਸੁਜੈਸਟ ਕਰੂੰਗਾ ਤੁਹਾਨੂੰ ਜੇ ਸਹੀ ਲੱਗਾ ਤਾਂ, ਨਹੀਂ ਨਹੀਂ ਜਿਵੇਂ ਵੀ ਲੱਗਾ ਓਨੈਸਟਲੀ ਰਿਵਿਊ ਦਊਂਗਾ ਮੈਂ। ਠੀਕ ਹੈ ਜੀ, ਇਸ ਟਾਈਮ ਮੈਂ ਜਗਰਾਉਂ ਪੁਲ ਤੇ ਜਾ ਰਿਹਾ, ਦਿਖਾ ਦਿੰਦਾ ਤੁਹਾਨੂੰ। ਕਰੋ ਚੈੱਕ, ਥੋੜਾ ਜਿਹਾ ਸਟੈਂਡ ਆ ਰਿਹਾ ਵਿੱਚ। ਇਹ ਮੈਂ ਇਸ ਟਾਈਮ ਹੈਗਾ ਲਾਲਾ ਲਾਜਪਤ ਰਾਏ ਪਾਰਕ ਆ ਜਿਹੜੀ, ਉਸ ਥਾਂ ਤੇ। ਇਹ ਇਹ ਲੰਘਾ ਕੇ ਨਾ ਆਪਾਂ ਸਾਰਾ ਬਾਜ਼ਾਰ ਤਾਂ ਫਿਰ ਮੈਂ ਰੋਕਦਾ, ਫਿਰ ਖਾਂਦੇ ਆ। ਉਰੇ ਕਈ ਵਾਰੀ ਚਲਾਨ ਕਰ ਦਿੰਦੇ ਗੱਡੀ ਖੜੀ ਦਾ, ਇਸ ਕਰਕੇ। ਆ ਗਿਆ ਜ਼ਿਆਦਾ ਫੇਮਸ ਜਿਹੜਾ ਸ਼ਾਰਦਾ ਸਿਲਕ ਸਟੋਰ ਆ, ਬੰਬੇ ਵਾਲਿਆਂ ਦਾ ਆ ਗਿਆ। ਠੀਕ ਹੈ ਜੀ, ਚਲੋ ਆਪਾਂ ਗਾਂਹ ਚੱਲਦੇ ਹਾਂ। ਉਹ ਆ ਗਿਆ ਕਮਲ ਚੌਂਕ। ਆਹ ਸਬਜ਼ੀ ਮੰਡੀ ਆ ਗਈ ਹੈ ਜੀ, ਇੱਥੋਂ ਲੰਘਾ ਕੇ ਆਪਾਂ ਨਾ ਫਿਰ ਅੱਗੇ ਰੋਕਦੇ ਹਾਂ। ਤੇ ਮੈਨੂੰ ਲੱਗਦਾ ਉਦੋਂ ਨੂੰ ਮੇਰਾ ਉਹ icecream ਵੀ ਨਾ ਪਿਘਲ ਜੇ, ਜਲਦੀ ਜਲਦੀ ਖਿੱਚ ਕੇ ਜੇ ਚੱਲਦੇ ਹਾਂ। ਲੋ ਵੀ ਆ ਇੱਥੇ ਆ ਗਏ ਆਪਾਂ। ਆਹ ਮੰਦਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਜਿਹੜੇ ਜਗਰਾਉਂ ਆਉਂਦੇ ਆ ਸਾਰੇ ਨੇੜਲੇ ਪਿੰਡਾਂ ਦੇ। ਇਸ ਮੰਦਿਰ ਦੇ ਵਿੱਚ ਇੱਕ ਹਾਥੀ ਬਣਿਆ ਹੋਇਆ, ਉਹਦੇ ਵਿੱਚ ਦੀ ਜਾਂਦੇ ਆਪਾਂ, ਉਹ ਮੰਦਿਰ ਆ ਇਹ। ਹਾਂਜੀ, ਆਪਣਾ ਪਹਿਲਾਂ ਆਪਾਂ ਕਰਦੇ ਹਾਂ try sandwich. Okay, havmor sandwich cookie and cream.
ਹਾਲਤ ਵਿਚਾਰੇ ਦੀ ਮੈਨੂੰ ਪਤਾ ਨਹੀਂ ਹੁਣ। ਓਕੇ, ਬਿਸਕੁਟ ਟਾਈਪ ਆ, ਜਿੱਦਾਂ ਬਾਰ ਨਹੀਂ ਹੁੰਦਾ, ਥੋੜਾ ਪਿਘਲ ਚ ਪਿਘਲ ਜਿਹਾ ਗਿਆ, ਤਾਂ ਟਰਾਈ ਕਰਦੇ ਹਾਂ। ਹੂੰ ਟੇਸਟੀ ਆ। ਇਦਾਂ ਹੀ ਲਾ ਲਓ ਵੀ ਬਿਸਕੁਟ ਦੇ ਵਿੱਚ ਨਾ ਉਹ ਪਾਤੀ ਗਿਆ icecream. ਹਜੇ ਆਪਣੇ ਕੋਨ ਦਾ ਪਤਾ ਨਹੀਂ ਕੀ ਹਾਲ ਹੋਇਆ ਹੋਣਾ। ਹੂੰ ਉਹਦਾ ਟੇਸਟੀ ਆ। ਬਿਸਕੁਟ ਨੂੰ ਸੈਂਡਵਿਚ ਬੋਲਦੇ ਆ ਯਾਰ। ਹੂੰ ਉਹਦਾ ਠੀਕ ਆ। ਕੋਈ ਬਹੁਤਾ ਅਲੱਗ ਟੇਸਟ ਨਹੀਂ ਆ। ਕੁਕੀ ਐਂਡ ਕਰੀਮ ਬੜਾ ਫਲੇਵਰ ਮੈਨੂੰ ਵਿੱਚ ਆਇਆ ਨਹੀਂ ਖਾਸ, ਤਾਂ ਕਿ ਕੁਕੀ ਐਂਡ ਕਰੀਮ ਫਲੇਵਰ ਦੇ ਵਿੱਚ ਨਾ ਕੁਕੀਜ਼ ਦਾ ਟੇਸਟ ਹੁੰਦਾ। ਬਾਕੀ ਇਹਨਾਂ ਦਾ ਪਤਾ ਨਹੀਂ ਹੁਣ ਮੈਨੂੰ ਕਿੱਦਾਂ ਬਣਾਇਆ ਸੀ ਇਹਨਾਂ ਨੇ। ਤੇ ਇੱਕ ਆਪਾਂ ਆ ਲਿਆ ਏ, ਇਹ ਯਾਰ ਉਹਨੇ ਹੋਰ ਕੰਪਨੀ ਲੋਟੇ ਲੋਟੇ ਦਾ ਦਿੱਤਾ। ਚਲੋ ਦੇਖਦੇ ਆ ਇਹ ਕੀ ਕਹਿੰਦਾ। ਇਹ ਤਾਂ ਵੈਸੇ ਵਾਹਵਾ ਹਜੇ ਪਿਆ ਹੋਇਆ ਏ। ਇਹ ਕਈ ਆ ਕੋਨ ਜੇ ਸਲਾਬੇ ਜੇ ਜਾਂਦੇ ਆ ਵਿੱਚ ਨਾ, ਜਿਹੜੇ ਇਦਾਂ ਬਣਾਏ ਹੋਣ ਪਹਿਲਾਂ ਪੈਕੇਡ ਪੈਕੇਜਡ ਕੋਨ ਆਉਂਦੇ ਜਿਹੜੇ, ਉਹ ਸਲਾਬੇ ਜੇ ਹੁੰਦੇ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਸਲਾਬਿਆ ਜਿਹਾ ਨਾ ਹੋਵੇ। ਤੇ ਹੁਣ ਆਪਾਂ ਦੇਖਦੇ ਹਾਂ, ਆਪਾਂ ਓਪਨ ਕਰ ਰਹੇ ਹਾਂ। ਦੇਖੋ, ਮੈਨੂੰ ਲੱਗਦਾ ਤਾਂ ਹੈ ਵੀ ਵਧੀਆ ਹੋਊਗਾ ਕੁਆਲਿਟੀ ਵਾਈਜ਼।
ਤੇ ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਤੁਹਾਨੂੰ ਕਿਹੜੀ ਆ, ਕਿਹੜਾ ਫਲੇਵਰ ਪਸੰਦ ਆ icecream ਦੇ ਵਿੱਚ ਸਾਰੇ। ਓਕੇ, ਤੇ ਰੈਪਰ ਤੇ ਵੀ ਕਿਉਂ ਲੱਗੀ ਛੱਡਣੀ ਹੈ ਨਾ। ਓਕੇ, ਡਬਲ ਬੈਲਜੀਅਨ ਆ, ਡਾਰਕ ਚਾਕਲੇਟ ਟਾਈਪ ਆ ਉੱਪਰ, ਨੀਚੇ ਥੋੜਾ ਲਾਈਟ ਆ, ਕਰੀਮੀ ਆ। ਹੂੰ ਉੱਪਰਲਾ ਬਿਸਕੁਟ ਜਿਹਾ ਤਾਂ ਉਦਾਂ ਹੀ ਲਈ ਜਾਂਦਾ। ਲੈ, ਪਤਾ ਨਹੀਂ ਜਾਮੀ ਵਾਲਾ ਗਿਆ ਜਗਾੜ। ਹੂੰ ਹੂੰ ਘੈਂਟ ਆ। ਹੂੰ ਨਹੀਂ ਠੀਕ ਆ ਮਿੱਤਰੋ, ਇਹ ਕੋਨ ਨਾ ਸਲਾਬਿਆ ਨਹੀਂ। ਇੱਕ ਤੋਂ ਖਾ ਲਿਆ ਸੀ ਮੈਂ, ਉਹ ਸਲਾਬਿਆ ਪਿਆ ਸੀ, ਉਹ ਸਾਰਾ ਸਵਾਦ ਹੀ ਮਰ ਗਿਆ। ਬੜਾ ਘੈਂਟ ਆ।
ਯਾਰ ਪਾਣੀ ਦੀ ਧਿਆ ਤੁਹਾਨੂੰ ਵੀ ਲੱਗ ਜਾਂਦੀ ਆ icecream ਖਾ ਕੇ। ਮੇਰੇ ਕੋਲ ਉਸ ਟਾਈਮ ਪਾਣੀ ਮੁੱਕ ਗਿਆ ਐਸੇ ਨੇੜੇ ਤੇੜੇ ਮਿਲਣਾ ਵੀ ਨਹੀਂ, ਕਿਉਂਕਿ ਸ਼ਾਪ ਵਗੈਰਾ ਹੈ ਨਹੀਂ ਇੱਥੇ ਨੇੜੇ। ਪਰੇ ਜਾ ਕੇ ਉੱਥੇ ਜਾ ਕੇ ਫਿਰ ਆਪਾਂ ਕੀ ਲੈਣਾ, ਹੁਣ ਤਾਂ ਘਰੇ ਜਾ ਕੇ ਹੀ ਪੀਵਾਂਗੇ। ਜਗਰਾਉਂ ਤੋਂ ਆਪਣੇ ਪਿੰਡ ਦਾ ਰਸਤਾ ਗੱਡੀ ਤੇ ਸਾਰੇ ਵੀਹ ਮਿੰਟ ਦਾ, ਬੜਾ ਨਹੀਂ। ਘੈਂਟ ਆ। ਇਹਨੂੰ ਹੁਣ ਮੈਂ ਜਾਂਦਾ ਜਾਂਦਾ ਖਾਊਂਗਾ, ਨਹੀਂ ਫਿਰ ਵੀਡੀਓ ਬਹੁਤ ਲੰਬੀ ਬਣ ਜੂਗੀ। ਇਸ ਲਈ ਬਸ ਇਹਦਾ ਰਿਵਿਊ ਕਰਨਾ ਸੀ ਕਿ ਕਿੱਦਾਂ ਦਾ, ਕਿਉਂਕਿ ਮੈਂ ਵੀ ਫਸਟ ਟਾਈਮ ਟਰਾਈ ਕੀਤੀ ਆ ਇਹ ਡਬਲ ਬੈਲਜੀਅਨ ਤੇ ਆ ਸੈਂਡਵਿਚ। ਓਕੇ ਜੀ, ਚਲੋ ਠੀਕ ਆ ਫਿਰ, ਤੁਸੀਂ ਵੀ ਇੰਜੋਏ ਕਰਿਓ। ਠੀਕ ਆ, ਕੰਪਨੀ ਵਧੀਆ ਹੈ, ਟੇਸਟੀ ਆ, ਕੁਆਲਿਟੀ ਵਧੀਆ। Okay bye, thank you, love you all, ਰੱਬ ਰਾਖਾ।